ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਫਿਲੌਰ ਪੁਲਿਸ ਵੱਲੋਂ ਦੇਖੋ ਕਿਵੇਂ ਹਾਈਵੇ ਤੇ ਡਰਾਈਵਰਾਂ ਅਤੇ ਆਮ ਲੋਕਾਂ ਨੂੰ ਲੁੱਟਣ ਵਾਲੇ ਛੇ ਵਿਅਕਤੀਆਂ ਨੂੰ ਫਿਲੌਰ ਪੁਲਿਸ ਨੇ ਕੀਤਾ ਕਾਬੂ। ਇਸ ਸੰਬੰਧੀ ਡੀਐਸਪੀ ਫਿਲੌਰ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਹੋਏ ਦੱਸਿਆ ਕਿ ਐਸਐਚਓ ਫਿਲੌਰ ਸੰਜੀਵ ਕਪੂਰ ਵੱਲੋਂ ਨਸ਼ਿਆਂ ਦੇ ਖਿਲਾਫ, ਮਾੜੇ ਅਨਸਰਾਂ ਦੇ ਖਿਲਾਫ ਚਲਾਈ ਜਾ ਰਹੀ ਵਿਸ਼ੇਸ਼ ਮੁਹਿੰਮ ਤਹਿਤ ਬੜੀ ਵੱਡੀ ਕਾਰਵਾਈ ਕਰਦਿਆਂ ਜੀਟੀ ਰੋਡ ਫਿਲੌਰ ਤੇ ਟਰੱਕ ਡਰਾਈਵਰਾਂ ਪਾਸੋਂ ਅਤੇ ਆਮ ਲੋਕਾਂ ਨੂੰ ਮਾਰੂ ਹਥਿਆਰ ਦਿਖਾ ਕੇ ਲੁੱਟਣ ਵਾਲੇ ਗਰੋਹ ਦੇ ਛੇ ਮੈਂਬਰਾਂ ਨੂੰ ਕੀਤਾ ਕਾਬੂ, ਜਿਨ੍ਹਾਂ ਵਿੱਚ ਬਿਰਜੂ ਪੁੱਤਰ ਰਤਨ ਪਾਸਵਾਨ ਵਾਸੀ ਪੰਜਟੇਰਾ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ, ਨਰਿੰਦਰ ਕੁਮਾਰ ਉਰਫ ਨਿੰਦੀ ਪੁੱਤਰ ਹਸਨ ਲਾਲ ਵਾਸੀ ਰਵਿਦਾਸਪੁਰਾ ਮਹੱਲਾ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ, ਸਨੀ ਬਾਬਾ ਪੁੱਤਰ ਰਮੇਸ਼ ਕੁਮਾਰ ਵਾਸੀ ਜਗਤਪੁਰਾ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ, ਸਤਿੰਦਰ ਸਿੰਘ ਪੁੱਤਰ ਮੁਖਤਿਆਰ ਸਿੰਘ ਵਾਸੀ ਚੂੜ, ਥਾਣਾ ਮਿਹਰਬਾਨ, ਜ਼ਿਲ੍ਹਾ ਜਲੰਧਰ, ਕੁਲਦੀਪ ਮੁਹੰਮਦ ਪੁੱਤਰ ਸੋਮ ਮੁਹੰਮਦ ਵਾਸੀ ਮਠੱਡਾ ਕਲਾਂ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ, ਅੰਜੂ ਰਾਣੀ ਪੁੱਤਰੀ ਅਸ਼ੋਕ ਕੁਮਾਰ ਵਾਸੀ ਅਕਲਪੁਰ ਰੋਡ ਫਿਲੌਰ, ਥਾਣਾ ਜ਼ਿਲ੍ਹਾ ਹਾਲ ਵਾਸੀ ਖਾਨਪੁਰ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ ਕਾਬੂ ਕਰਕੇ ਇਹਨਾਂ ਪਾਸੋਂ ਲੁੱਟ ਖੋਹ ਚਾਰ ਮੋਬਾਈਲ, ਇੱਕ ਐਕਟਿਵਾ, ਦੋ ਦਾਤਰ ਲੋਹੇ ਦੇ, ਅਠਾਰਾਂ ਗ੍ਰਾਮ ਹੈਰੋਇਨ, ਇੱਕ ਕਿਲੋ ਚੌਵੀ ਗ੍ਰਾਮ ਗਾਂਜਾ ਬਰਾਮਦ ਕਰਕੇ ਮੁਕੱਦਮਾ ਦਰਜ ਕੀਤਾ ਗਿਆ ਹੈ। ਡਾਕਟਰ ਰਾਣਾ ਅਪਰਾਧੀ ਫਿਲੌਰ ਤੋਂ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ।
ਸਰਦਾਰ ਹਰਵਿੰਦਰ ਸਿੰਘ ਵਿਰਕ, ਐਸਐਸਪੀ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਨਸ਼ਿਆਂ ਵਿਰੁੱਧ ਤੇ ਮਾੜੇ ਅਨਸਰਾਂ ਵਿਰੁੱਧ ਮੁਹਿੰਮ ਜਿਹੜੀ ਚਲਾਈ ਗਈ ਸੀ, ਉਹਨੂੰ ਪ੍ਰਭਾਵਸ਼ਾਲੀ ਢੰਗ ਨਾਲ ਉਸ ਸਮੇਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਸੰਜੀਵ ਕਪੂਰ ਅਤੇ ਉਸ ਦੀ ਪਾਰਟੀ ਚੌਂਕੀ ਇੰਚਾਰਜ ਗੰਨਾ ਪਿੰਡ ਵੱਲੋਂ ਛੇ ਵਿਅਕਤੀ ਜਿਹੜੇ ਸੀ, ਜਿਨ੍ਹਾਂ 'ਚ ਪੰਜ ਮਰਦ ਤੇ ਇੱਕ ਔਰਤ ਜਿਹੜੀ ਹੈਗੀ ਆ, ਉਹ ਲੁੱਟਾਂ ਖੋਹਾਂ ਕਰਦੇ ਸੀ ਅਤੇ ਨਸ਼ਿਆਂ ਦੀ ਤਸਕਰੀ ਕਰਦੇ ਸੀ। ਇਹ ਗਰੋਹ ਜਿਹੜਾ ਸੀ ਕਾਫੀ ਸਮੇਂ ਤੋਂ ਜੀਟੀ ਰੋਡ ਦੇ ਉੱਤੇ ਐਕਟਿਵ ਰਿਹਾ। ਇਹ ਜਿਹੜੇ ਡਰਾਈਵਰ ਜਿਹੜੇ ਬਾਹਰਲੇ ਅਦਰ ਸਟੇਟ ਵਾਲੇ ਤੇ ਲੋਕਲ ਜਿਹੜੇ ਆਉਂਦੇ ਸੀ ਅ, ਲੁਧਿਆਣਾ ਟੂ ਅੱਗੇ ਕੰਮ ਕਰਨ ਵਾਸਤੇ ਜਾਂ ਦਿੱਲੀ ਸਾਈਡ ਤੋਂ ਆਉਂਦੇ ਸੀ, ਤੇ ਉਹ ਰੁਕਦੇ ਸੀ ਤੇ ਲੇਡੀਜ਼ ਰੋਕ ਲੈਂਦੀ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਲੁੱਟਦੇ ਖੋਹਦੇ ਲੁੱਟ ਕਰਦੇ ਸਨ। ਇਸ ਤੇ ਕਾਰਵਾਈ ਕਰਦਿਆਂ ਹੋਇਆਂ ਇਹਨਾਂ ਨੂੰ ਕੱਲ੍ਹ ਇਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ। ਇਹ ਜਿਹੜਾ ਗੈਂਗ ਬਣਾ ਕੇ ਜਿਹੜੀਆਂ ਗਤੀਵਿਧੀਆਂ ਜਿਹੜੀਆਂ ਸੀ ਅਮਲ ਚ ਲਿਆਉਂਦੇ ਸਨ। ਇਹ ਸਾਰੇ ਹੀ ਲੋਕਲ ਇੱਥੇ ਦੇ ਬਾਸ਼ਿੰਦੇ ਨੇ ਤੇ ਇਹ ਕਾਫੀ ਇੱਕ ਸਾਲ ਤੋਂ ਇਸ ਕੰਮ ਦੇ ਵਿੱਚ ਐਕਟਿਵ ਸਨ।
ਪਹਿਲਾਂ ਵੀ ਸਰ ਇਹਨਾਂ ਤੇ ਕੋਈ ਪਰਚੇ ਪਰਚੇ ਦਰਜ?
ਇਹਨਾਂ ਤੇ ਸ- ਇਹ ਜਿਹੜੇ ਚਾਰ ਦੋਸ਼ੀ ਨੇ, ਉਹ ਪਹਿਲਾਂ ਉਹਨਾਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਉਹ ਮਾੜਾ ਹੈਗਾ। ਉਹਨਾਂ ਤੇ ਨਸ਼ੇ ਅਤੇ ਚੋਰੀ ਦੇ ਮੁਕੱਦਮੇ ਜਿਹੜੇ ਆ ਉਹ ਦਰਜ ਹੈਗੇ ਆ। ਇੱਥੇ ਮੈਂ ਇਹ ਦੱਸਣਾ ਚਾਹੁੰਦਾ ਵੀ ਇਹ ਜਿਹੜੇ ਇਹ ਗੈਂਗ ਫੜਨ ਦੇ ਨਾਲ ਜਿਹੜੇ ਟਰੱਕ ਵਗੈਰਾ ਜਾਂ ਜਿਹੜੇ ਲੁ- ਲੁੱਟ ਖੋਹ ਜੀਟੀ ਰੋਡ ਤੇ ਹਾਈਵੇ ਤੇ ਹੁੰਦੀ ਸੀ, ਉਹ ਮੁਕੰਮਲ ਤੌਰ ਤੇ ਜਿਹੜੀ ਆ ਉਹ ਰੁਕ ਜੇਗੀ।
ਸਰ, ਲੇਡੀਜ਼ ਨੂੰ ਕਿਸ ਤਰ੍ਹਾਂ ਯੂਜ਼ ਕਰਦੇ ਸੀ ਇਹਦੇ 'ਚ?
ਇਹ ਜਿਹੜੀ ਲੇਡੀਜ਼ ਆ, ਇਹਨੂੰ ਵੀ ਇਸ ਇਸ ਢੰਗ ਦਾ ਯੂਜ਼ ਕਰਦੇ ਸੀ ਕਿ ਵੀ ਹੱਥ ਇਸ਼ਾਰਾ ਕਰ ਦਿੰਦੇ, ਟਰੱਕ ਵਾਲਾ ਜੋ ਰੁਕ ਜਾਂਦਾ ਸੀ ਤੇ ਉਹਨੂੰ ਲੁੱਟ ਲੈਂਦੇ ਸੀ।
ਸਰ, ਕੀ ਪਛਾਣ ਆ ਇਹਨਾਂ ਦੀ ਔਰ ਕਿੱਥੋਂ ਕਿੱਥੋਂ ਦੇ ਰਹਿਣ ਵਾਲੇ?
ਇਹ ਪੰਜ ਨੇ ਲੋਕਲ ਤੇ ਇਹਨਾਂ ਦੀ ਪਛਾਣ, ਇਹਨਾਂ ਦੇ ਕ੍ਰਿਮੀਨਲ ਐਫ ਆਈ ਆਰਸ ਦਰਜ ਹੈਗੇ ਨੇ ਤੇ ਇਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ।
ਇੱਥੇ ਮੈਂ ਦੱਸਣਾ ਚਾਹੁੰਦਾ ਵੀ ਇਹਨਾਂ ਕੋਲੋਂ ਜਿਹੜਾ ਵਾ ਉਹ ਚਾਰ ਚੋਰੀ ਦੇ ਮੋਬਾਈਲ, ਇੱਕ ਚੋਰੀ ਦੇ ਐਕਟਿਵਾ ਜਿਹੜੀ ਕਿ ਉਹਨਾਂ ਲੁਧਿਆਣਾ ਸਾਈਡ ਤੋਂ ਚੋਰੀ ਕੀਤੀ ਸੀ, ਗਾਂਜਾ ਇੱਕ ਕਿਲੋ ਚੌਵੀ ਗ੍ਰਾਮ ਅਤੇ ਅਠਾਰਾਂ ਗ੍ਰਾਮ ਜਿਹੜੀ ਹੀਰੋਇਨ ਆ ਉਹ ਇਹਨਾਂ ਪਾਸੋਂ ਬਰਾਮਦ ਕੀਤੀ ਗਈ ਹੈਗੀ ਅਤੇ ਇਹਨਾਂ ਕੋਲ ਦੋ ਦਾਤਰ ਸੀ ਜਿਹੜੇ ਕਿ ਇਹ ਵਾਰਦਾਤ ਦੇ ਵਿੱਚ ਯੂਜ਼ ਕਰਦੇ ਸੀ, ਡਰਾਉਂਦੇ ਸੀ ਲੋਕਾਂ ਨੂੰ ਤੇ ਮਾਰਦੇ ਵੀ ਸਨ, ਉਹ ਉਹ ਵੀ ਬਰਾਮਦ ਕੀਤੇ।
ਇਸ ਤੋਂ ਇਲਾਵਾ ਕੋਈ ਹਥਿਆਰ?
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।